Wasaga Beach ਦੀ ਨਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਟੋਰਾਂਟੋ ਦੇ ਵਿੱਚ ਬਹੁਤ ਗੱਲਬਾਤ ਵਧੀ ਸੀ ਕਿ ਲੋਕ ਜਿਹੜੇ ਆ ਮਲ ਮੂਤਰ ਕਰਦੇ ਆ Beach ਦੇ ਉੱਤੇ, ਪੂਪ ਕਰ ਜਾਂਦੇ ਆ ਉੱਥੇ। ਹੁਣ ਇਹ ਗੱਲ ਬੜੀ ਮਾੜੀ ਆ ਆਪਣੇ ਆਪ ਦੇ ਵਿੱਚ। ਫਿਰ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਘੁੰਮਣ ਲੱਗ ਪਈਆਂ ਤੇ ਕਈਆਂ ਨੇ ਇਹ ਕਿਹਾ ਜੀ ਪੰਜਾਬੀਆਂ ਦਾ ਕੰਮ ਆ ਇਹ। ਕੁਝ ਥਾਵਾਂ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਾਂ ਗਲਤ ਤਰੀਕੇ ਦੇ ਨਾਲ ਤਸਵੀਰਾਂ ਵੀ ਵਾਹ ਕੇ ਵੀ ਆਹ ਦੇਖੋ ਜੀ Beach ਦੇ ਉੱਤੇ ਇੱਕ ਮਤਲਬ ਤਸਵੀਰ ਲਾ ਕੇ ਤੇ ਉਹਦੇ ਉੱਤੇ ਬੋਰਡ ਲੱਗ ਗਿਆ ਵੀ ਇੱਥੇ ਪੂਪ ਨਾ ਕਰੋ। ਕੁਝ ਫੋਟੋ ਆਈਆਂ, ਕੁਝ ਤਸਵੀਰਾਂ ਆਈਆਂ, ਕੁਝ ਨਕਲੀ ਵੀਡੀਓ ਬਣ ਕੇ ਸਾਹਮਣੇ ਆ ਗਈਆਂ, ਕਈ ਕੁਛ ਆਈਆਂ ਤੇ ਰੌਲਾ ਰੱਪਾ ਇਹ ਪੈ ਗਿਆ ਵੀ ਬਹੁਤੇ ਲੋਕ, ਕਈ ਲੋਕ ਜਿਹੜੇ ਆ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਆ, Beach ਦੇ ਉੱਤੇ ਪੂਪ ਕਰ ਰਹੇ ਆ ਤੇ ਇਹਨੂੰ ਰੋਕਿਆ ਜਾਣਾ ਚਾਹੀਦਾ। ਪਹਿਲਾਂ ਤਾਂ ਗੱਲ ਸੋਸ਼ਲ ਮੀਡੀਆ ਤੇ ਸੀ, ਫੇਰ ਗੱਲ ਵੱਧਦੀ ਵੱਧਦੀ ਜਿਹੜੀ ਸਰਕਾਰਾਂ ਤੱਕ ਵੀ ਇਹ ਚਲੇ ਗਈ। ਤੇ ਹੁਣ ਜਿਹੜੇ ਅੰਟਾਰੀਓ ਦੇ ਪ੍ਰੀਮੀਅਰ ਨੇ ਡੱਗ ਫੋਰਡ, ਉਹਨਾਂ ਦਾ ਬਿਆਨ ਆਇਆ ਅੰਟਾਰੀਓ ਦੇ ਵਿੱਚ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਵੀ ਵਿਅਕਤੀ ਇਹ ਕੰਮ Beach ਦੇ ਉੱਤੇ ਨਾ ਕਰੇ। ਨਾਲ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹ ਆ, ਉਹ ਕਹਿੰਦੇ ਹਜੇ ਤੱਕ ਸਾਡੇ ਕੋਲੇ ਕੋਈ ਵੀ ਇੱਦਾਂ ਦਾ ਸਬੂਤ ਜਾਂ ਕਿਸੇ ਕੋਲ ਵੀ ਇੱਦਾਂ ਦਾ ਸਬੂਤ ਨਹੀਂ ਵੀ ਕਿਸੇ ਨੇ ਇਹ ਕੰਮ ਕੀਤਾ ਹੋਵੇ, Beach ਦੇ ਉੱਤੇ ਜਾ ਕੇ ਪੂਪ ਕਿਸੇ ਨੇ ਕੀਤਾ ਹੋਵੇ, ਇਹਦਾ ਕੋਈ ਵੀ ਸਬੂਤ, ਕੋਈ ਵੀ ਐਵੀਡੈਂਸ ਨਹੀਂ ਆ। ਇਹਦਾ ਮਤਲਬ ਉਹਨਾਂ ਨੇ ਇਹ ਗੱਲ ਨਹੀਂ ਕਿ ਉਹਨਾਂ ਨੇ ਇਹ ਗੱਲ ਤਾਂ ਕਹੀ ਆ ਵੀ ਇਹ ਕਿਸੇ ਕੋਲੇ ਵੀ ਕੋਈ ਸਬੂਤ ਨਹੀਂ ਵੀ ਇੱਦਾਂ ਦਾ ਕੰਮ Beach ਤੇ ਹੋਇਆ। ਸੋ ਇਹਦਾ ਜੇ ਉਹ ਪ੍ਰੀਮੀਅਰ ਇਹ ਗੱਲ ਕਹਿ ਰਹੇ ਆ ਤਾਂ ਇਹਦਾ ਮਤਲਬ ਇਹ ਆ ਕਿ ਜੋ ਕੋਈ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਜਾਂ ਜੋ ਕੁਛ ਹੋ ਰਿਹਾ, ਸਾਰੀਆਂ ਅਫਵਾਹਾਂ ਨੇ। ਕਈ ਵਾਰੀ ਜਾਣਬੁੱਝ ਕੇ ਕਿਸੇ ਨੂੰ ਬਦਨਾਮ ਕਰਨ ਦੇ ਲਈ, ਟਾਰਗੇਟ ਕਰਨ ਦੇ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਪਰ ਨਾਲ ਹੀ ਜਿਹੜੀ ਵਿਸਾਗਾ Beach ਪ੍ਰੋਵਿੰਸ਼ੀਅਲ ਪਾਰਕ ਆ, ਉਹਦੇ ਬਾਰੇ ਇਹਨਾਂ ਨੇ ਜਿਹੜਾ ਆਪਣਾ ਬਿਆਨ ਵੀ ਦੇ ਦਿੱਤਾ ਆ ਕਿ ਉਧਰਲੇ ਪਾਸੇ, ਕਿਉਂਕਿ ਉਹਦੀ ਇਮੇਜ ਬਹੁਤ ਖਰਾਬ ਹੋ ਗਈ ਇਸ ਚੀਜ਼ ਦੇ ਨਾਲ ਕਿ ਜਿਹੜੀ ਵਿਸਾਗਾ Beach ਆ ਉਹਦਾ ਇਮੇਜ ਜਿਹੜਾ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਗਿਆ, ਉਹਦੀ ਉਹਦਾ ਅਕਸ ਧੁੰਦਲਾ ਹੋ ਗਿਆ। ਲੋਕ ਸੋਚਣ ਲੱਗ ਪਏ ਵੀ ਇੱਥੇ ਇੰਨਾ ਗੰਦ ਆ, ਲੋਕ ਇਹ ਕੰਮ ਕਰਦੇ ਆ, ਕਿਉਂਕਿ ਬਹੁਤ ਪਪੂਲਰ Beach ਆ ਇਹ। ਡੱਗ ਫੋਰਡ ਨੇ ਕਿਹਾ, ਜਿਹੜੀ ਕੱਲ੍ਹ ਬੁੱਧਵਾਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ they have no proof. ਸੋ ਇਹ ਗੱਲ ਬੜੀ ਸਾਫ਼ ਆ ਕਿ ਇਸ ਗੱਲ ਦਾ ਸਬੂਤ ਕੋਈ ਨਹੀਂ, ਜਿਹਦਾ ਦੂਜਾ ਮਤਲਬ ਇਹ ਹੈ ਕਿ ਸਾਰੀਆਂ ਅਫਵਾਹਾਂ ਸੀ। ਜਿਹੜਾ ਇਹ ਪਿਛਲੇ ਮਹੀਨੇ ਗੱਲਬਾਤ ਸਾਰੀ ਸ਼ੁਰੂ ਹੋਈ ਸੀ, ਟਿਕਟੌਕ ਯੂਜ਼ਰਸ ਨੇ ਇੱਕ ਵੀਡੀਓ ਸੀਗੀ ਜਿਹਦੇ ਤੇ ਕਿਹਾ ਜਾ ਰਿਹਾ ਸੀ ਕਿ ਉਸ ਵੀਡੀਓ ਦੇ ਵਿੱਚ ਵਿਸਾਗਾ Beach ਪ੍ਰੋਵਿੰਸ਼ੀਅਲ ਪਾਰਕ ਦੇ ਵਿੱਚ ਕੁਝ ਜਿਹੜੇ ਲੋਕ ਨੇ ਉਹ ਪੂਪ ਕਰ ਰਹੇ ਆ ਤੇ ਉਹ ਬਾਅਦ ਦੇ ਵਿੱਚ ਉਹਦਾ ਕੀ ਦਾ ਕੀ ਕੁਝ ਬਣ ਗਿਆ। ਹੁਣ ਉੱਥੇ ਕਿਉਂਕਿ ਜਿਹੜੇ ਹੈਗੇ ਆ ਉੱਥੇ ਵਾਸ਼ਰੂਮਸ ਹੈਗੇ ਆ, ਸੋ ਇਸ ਵੀਡੀਓ ਦੇ ਵਿੱਚ ਕੋਈ ਮਤਲਬ ਜਿਹੜਾ ਹੈਗਾ ਕੋਈ ਹੋ ਸਕਦਾ ਬੱਚਾ ਸੈਂਡ ਨੂੰ ਡਿੱਗ ਕਰ ਰਿਹਾ ਹੋਵੇ ਤੇ ਜਾਂ ਉੱਥੇ ਕੁਝ ਹੋਰ ਹੋ ਰਿਹਾ ਹੋਵੇ। ਸੋ ਵਿਸਾਗਾ Beach ਦੇ ਮੇਅਰ ਜਿਹੜੇ ਬ੍ਰਾਇਨ ਸਮਿਥ ਨੇ, ਉਹਨਾਂ ਨੇ ਵੀ ਡੱਗ ਫੋਰਡ ਨੂੰ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਕੁਝ ਕੀਤਾ ਜਾਵੇ ਤੇ ਸੋ ਕਾਫੀ ਜਿਹੜੀਆਂ ਇਹ ਨਿਊਜ਼ ਚਰਚਿਤ ਹੋਈਆਂ ਸੀ ਤੇ ਉਹਦੇ ਵਿੱਚ ਹੁਣ ਇਹਨਾਂ ਨੇ ਜਿਹੜੀ ਗੱਲਬਾਤ ਦੱਸੀ ਆ ਕਿ ਇਹ ਸਾਡਾ ਕਿਉਂਕਿ ਇਹਦੇ ਨਾਲ ਇਮੇਜ ਖਰਾਬ ਹੋ ਰਹੀ ਹੈ, ਸੋ ਇੱਦਾਂ ਨਾ ਕੀਤਾ ਜਾਵੇ। ਤੇ ਨਾਲ ਹੀ ਜਿਹੜੀ ਗੱਲਬਾਤ ਇਹ ਉਹਨਾਂ ਨੇ ਕਿਹਾ ਕਿ ਇਹਦਾ ਕੋਈ ਵੀ ਸਬੂਤ ਨਹੀਂ ਹੈ ਕਿ town has received no evidence from resident, visitor ਔਰ ਅੰਟੈਰੀਓ ਗਵਰਨਮੈਂਟ ਕਿ ਜਿਹੜਾ ਇਹ ਵੈਰੀਫਾਈ ਕੋਈ ਗੱਲਬਾਤ ਕੀਤੀ ਜਾਵੇ ਕਿ ਉੱਥੇ ਕਿ ਅਨਸੈਨੀਟਰੀ ਬਿਹੇਵੀਅਰ ਕਿਸੇ ਨੇ ਕੀਤਾ ਆ ਇਸ Beach ਦੇ ਉੱਤੇ ਜਾਂ ਖਾਸ ਕਰ ਵਸਾਗਾ Beach ਪ੍ਰੋਵਿੰਸ਼ੀਅਲ ਪਾਰਕ ਦੇ ਉੱਤੇ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਵੀ ਕੋਈ ਵੀ ਇਹ ਇਹ ਵੀ ਨਾਲ ਹੀ ਉਹਨਾਂ ਨੇ ਗੱਲ ਕਹੀ ਹੈ ਕਿ ਕੋਈ ਵੀ ਇਦਾਂ ਦਾ ਜਿਹੜਾ ਗੈਰ ਜ਼ਿੰਮੇਵਾਰਾਨਾ ਕੰਮ ਆ, ਉਹ ਨਾ ਕਰੇ, ਕਿਉਂਕਿ ਉੱਥੇ ਸਾਰਾ ਕੁਝ ਜਿਹੜੇ ਪ੍ਰਬੰਧ ਹੈਗੇ ਆ। ਪਰ ਇਹਦੇ ਨਾਲ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਫ਼ ਹੋਈਆਂ ਕਿ ਜਿਹੜੀਆਂ ਅਫਵਾਹਾਂ ਉੱਥੇ ਫੈਲ ਰਹੀਆਂ, ਉਹਨਾਂ ਤੋਂ ਬਚਣਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।